ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਐਕਟੀਵਾ ਸਕੂਟਰੀ ਬਾਰੇ ਦੱਸਦੇ ਤੁਹਾਨੂੰ ਅੱਜ। ਅੱਡੋ ਅੱਡੀ ਟਾਈਮ ਹੁੰਦੇ ਸਾਰੇ ਸਕੂਟਰਾਂ ਦੇ, ਐਕਟਿਵਾ ਦੇ, ਇਹਦਾ ਅਲੱਗ ਤਰ੍ਹਾਂ ਦਾ ਹੁੰਦਾ। ਕਈ ਵਾਰ ਕੀ ਕਰਦੇ ਆ ਆਪਾਂ ਨਾ, ਉਵੇਂ ਹੀ ਖੋਲ੍ਹ ਲੈਂਦੇ ਹਾਂ ਸਕੂਟਰੀ। ਹੁਣ ਅਸੀਂ ਖੋਲ੍ਹਣ ਲੱਗੇ ਹਾਂ, ਦੱਸਣ ਦੀ ਗੱਲ ਮਾਰੇ ਪਹਿਲਾਂ ਦੱਸ, ਠੀਕ ਹੈ ਜੀ। ਹੁਣ ਬਾਈ ਦੇਖੋ, ਇਹਦਾ ਟਾਈਮ ਨਾ ਇਹਦਾ ਆਊਟ ਆ, ਇੱਧਰਲੀ ਸਾਈਡ ਆ ਟਾਈਮ ਇਹਦਾ। ਬਰੀਕੀ ਨਾਲ ਦੇਖ ਸਕਦੇ ਹੋ ਤੁਸੀਂ, ਤੀਰ ਦਾ ਨਿਸ਼ਾਨ ਬਸ ਦੇਖਦਾ ਹੋਊ ਤੁਹਾਨੂੰ ਵੈਸੇ। ਅਤੇ ਇਹ ਨਿਸ਼ਾਨ ਉਹਦੇ ਹਿਸਾਬ ਨਾਲ ਸਿੱਧਾ ਹੋਣਾ ਚਾਹੀਦਾ ਜੀ ਆਸ ਲਿੰਕ ਨਾਲ। ਜੇ ਆਪਾਂ ਨੂੰ ਦੇਸੀ ਤਰੀਕੇ ਨਾਲ ਸਿੱਖੀਏ ਤਾਂ ਆਪਣਾ ਨਾ ਪਲੱਗ ਜਿੱਥੇ ਖੋਲ੍ਹਦੇ ਹਾਂ, ਪਲੱਗ ਵਾਲੀ ਜਗ੍ਹਾ ਇੱਥੇ ਨਾ ਪੈਸਟਮ ਆ ਜੀ, ਪੈਸਟਮ ਉੱਪਰ ਹੋਣਾ ਚਾਹੀਦਾ ਹੋਲਡ, ਠੀਕ ਹੈ ਜੀ। ਐਂ ਪੇਚਕਸ ਪਾ ਕੇ ਦੇਖ ਲਿਓ, ਕਈ ਵਾਰ ਟਾਈਮ ਪਾਉਣ 'ਚ ਆਪਾਂ ਨੂੰ ਚੱਕਰ ਪੈ ਜਾਂਦਾ ਜੀ। ਬਾਕੀ ਇੱਕ ਨਾ ਇਹਦਾ ਜਿਹੜਾ ਟੈਪਟਾਂ ਹੁੰਦੀਆਂ ਢਿੱਲੀਆਂ ਹੋਣੀਆਂ ਚਾਹੀਦੀਆਂ ਇੱਥੇ, ਆਹ ਦੇਖ ਸਕਦੇ ਹੋ ਯਾਰ। ਅਤੇ ਐਂ ਹੇਠਲੀ ਢਿੱਲੀ ਹੋਣੀ ਚਾਹੀਦੀ ਟੈਪਟ। ਅਤੇ ਇੱਕ ਜਿਹੜਾ ਸਮਝਦੇ ਹੋ, ਜਿਹੜਾ ਉੱਪਰਲੀ ਗਰਾਰੀ ਆ, ਇੱਧਰ ਦਿਖਾਉਂਦਾ ਮੈਂ, ਪਰੇ ਹੋ ਇੱਧਰ ਮਾਰ, ਇੱਧਰ ਜਾਣਾ ਦੀਂਦੇ ਹੋ ਤੁਹਾਨੂੰ ਜੀ ਵੈਸੇ। ਹਾਂਜੀ, ਆਹ ਦੇਖੋ ਜੀ, ਹੇਠਲਾ ਦੋ ਲਿਖੇ ਹੋਏ ਆ, ਉਹ ਹੇਠਾਂ ਆਪਣੀ ਭੂਆ ਵਾਲਾ ਦੋ ਲਿਖਿਆ ਹੋਇਆ ਹੇਠਾਂ, ਉਹਦੇ ਹੇਠਲੀ ਸਾਈਡ ਹੋਊਗਾ। ਜਿਹੜਾ 1 ਲਿਖਿਆ ਵਾ ਉਹ ਉੱਪਰਲੀ ਸਾਈਡ ਆ, ਸਾਈਡ ਨਹੀਂ। ਇੱਧਰ ਮਾਰੇ ਠੰਡੀ ਇੱਥੇ ਦੇਖੇ, 1 ਵਾਲੀ ਸਾਈਡ ਉੱਪਰ ਦੇਖੀ ਗਿਆ ਹੁਣ ਤੁਹਾਨੂੰ। ਐਂ ਇੰਨਾ ਟੇਪਰ ਹੋਣਾ ਚਾਹੀਦਾ। ਕਈ ਵਾਰ ਕੀ ਆਪਾਂ ਕਰਦੇ ਹਾਂ, ਸਕੂਟਰੀ ਉੱਦਾਂ ਹੀ ਖੋਲ੍ਹ ਲੈਂਦੇ ਹਾਂ ਵੀ ਉਵੇਂ ਖੋਲ੍ਹ ਲੈਂਦੇ ਹਾਂ ਸਕੂਟਰੀ, ਮੁੜ ਕੇ ਟਾਈਮ ਦੀ ਪਤਾ ਨਹੀਂ ਲੱਗਦਾ। ਨਾ ਹੀ ਇਹਦੇ ਨਿਸ਼ਾਨ ਲੱਗਿਆ ਵਾ, ਜਿਹੜਾ ਮੈਗਨੇਟ ਦਾ ਨਿਸ਼ਾਨ ਆ, ਇਹ ਵੀ ਨਹੀਂ ਹੈਗਾ ਇਹਦੇ 'ਤੇ। ਚੈੱਕ ਕਰ ਸਕਦੇ ਤੁਸੀਂ, ਚੈੱਕ ਕਰ ਸਕਦੇ ਹੋ, ਕੋਈ ਮੈਗਨੇਟ ਦਾ ਨਿਸ਼ਾਨ ਨਹੀਂ ਲੱਗਿਆ ਇਹਦੇ। ਤੀਰ ਲੱਗਿਆ ਹੁੰਦਾ ਜਾਂ ਆਪਣਾ ਸਟਿੱਕ ਲੱਗੀ ਹੁੰਦੀ ਆ, ਅਤੇ ਉਹਦਾ ਕਰਕੇ ਫਿਰ ਆਪਾਂ ਇਹਦੀ ਨਿਸ਼ਾਨੀ ਲਾਈ ਜਾਂਦੇ ਰਹਿੰਦੇ ਵੀ ਇਹਦੀ ਨਿਸ਼ਾਨੀ, ਕਈਆਂ ਕਈਆਂ ਦੇ ਨਿਸ਼ਾਨੀ ਹੁੰਦੀ ਆ। ਬਾਕੀ ਇਹਦੇ ਤਾਂ ਇਹਦੀ ਸੇਧ ਨੂੰ ਨਿਸ਼ਾਨੀ ਦੇਖਣ ਮਿਲਦੀ ਆ। ਦੁਬਾਰਾ ਫੇਰ ਚੈੱਕ ਕਰ ਸਕਦੇ ਹੋ। ਟਾਈਮ ਇਹਦੇ ਸੇਧ ਨੂੰ, ਠੀਕ ਹੈ ਜੀ। ਬਈ ਧਿਆਨ ਰੱਖਿਆ ਕਰੋ ਇਹ ਗੱਲ ਦਾ, ਕਿਉਂਕਿ ਨਹੀਂ ਪਤਾ ਲੱਗਦਾ ਖੋਲ੍ਹਣ ਵੇਲੇ, ਪਹਿਲਾਂ ਚੈੱਕ ਕਰ ਲਿਆ ਕਰੋ ਕਿ ਅਲੱਗ ਅਲੱਗ ਟਾਈਮ ਹੁੰਦੇ ਆ ਹਰ ਇੱਕ ਦੇ ਸਕੂਟਰੀ ਦੇ, ਅਤੇ ਆਪਾਂ ਧਿਆਨ 'ਚ ਨਹੀਂ ਰਹਿੰਦੀ ਗੱਲ, ਕਈ ਵਾਰ ਉਲਝ ਜਾਂਦੇ ਹਾਂ। ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।